ਮੈਨੂੰ ਟਾਈਮ ਦੋਗੇ? ਚਲਾਨ ਤੁਸੀਂ ਕਾਹਦਾ ਭਰਨ ਦੇ? ਟਾਈਮ ਦੋਗੇ ਕਾਗਜ਼ ਮੰਗਾਉਣ ਦਾ? ਕਿਉਂ ਨਹੀਂ ਹੁੰਦਾ ਸਰ? ਸਭ ਹੁੰਦਾ। ਤੁਹਾਨੂੰ ਮੈਂ ਪ੍ਰਿੰਟ ਪ੍ਰੈਜ਼ੈਂਟ ਕਰ ਦਿੰਦਾ ਡਾਕੂਮੈਂਟ ਟਾਈਮ ਦੇ ਵਿੱਚ। ਮੈਂ ਤੁਸੀਂ ਕਿਹਾ ਚਲਾਨ ਕਰਨਾ, ਤੁਸੀਂ ਕਰ
ਮੈਂ ਕਿਹਾ ਮੈਂ ਬੌਂਡ ਕੀਤਾ ਮੋਟਰ ਵਹੀਕਲ ਐਕਟ ਦੋ ਸੌ ਸੱਤ, ਵਕੀਲ ਕੋਈ
ਕਾਗਜ਼ ਹੈਗੇ ਮੇਰੇ ਕੋਲ ਸਾਰੇ, ਮੈਂ ਹੁਣੇ
ਦੇ ਦੇ ਮੈਨੂੰ, ਛੱਡ ਦਾਂਗਾ।
ਬਹਿਸ ਕਰਨੇ ਹੁੰਦੀ ਜੇ ਡਾਕਟਰ ਜੋ ਦਿਲ ਕਹਤਾ ਕਹਤਾ।
ਨਵੇਂ ਆਏ SHO ਨੇ ਧੜਾ ਧੜ ਕੱਟੇ ਚਲਾਨ, ਨਹੀਂ ਸੁਣੀ ਕਿਸੇ ਦੀ ਸਿਫਾਰਿਸ਼। ਗੱਡੀਆਂ ਦੇ ਨਾਲ ਨਾਲ ਫਿਜ਼ੀਕਲੀ ਵੀ ਕੀਤੀ ਗਈ ਚੈਕਿੰਗ। ਫੋਨ ਤੇ ਗੱਲ ਕਰਵਾਉਣ ਵਾਲਿਆਂ ਦੀ ਨਹੀਂ ਚੱਲੀ ਸਿਫਾਰਿਸ਼। ਪੁਲਿਸ ਨਾਲ ਬਹਿਸ ਕਰਨ ਵਾਲਿਆਂ ਦਾ ਕੀਤਾ ਵਹੀਕਲ ਬੌਂਡ। ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਚ ਆਏ ਨਵੇਂ SHO ਵੱਲੋਂ ਜੋੜਾ ਫਾਟਕ ਤੇ ਨਾਕਾ ਲਗਾ ਵਹੀਕਲਾਂ ਦੀ ਚੈਕਿੰਗ ਕੀਤੀ ਗਈ। ਪੇਪਰ ਕੰਪਲੀਟ ਨਾ ਹੋਣ ਦੇ ਚੱਲਦਿਆਂ ਪੁਲਿਸ ਵੱਲੋਂ ਧੜਾ ਧੜ ਚਲਾਨ ਵੀ ਕੱਟੇ ਗਏ। ਇਹੀ ਨਹੀਂ, ਬੁਲਟ ਤੇ ਸਵਾਰ ਇੱਕ ਨੌਜਵਾਨ ਪੁਲਿਸ ਨਾਲ ਬਹਿਸ ਕਰਦਾ ਵੀ ਦਿਖਾਈ ਦਿੱਤਾ। ਇਸ ਦਰਮਿਆਨ ਕਈਆਂ ਨੇ ਫੋਨ ਤੇ ਗੱਲ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਨਵੇਂ ਸਾਲ ਅਤੇ ਕ੍ਰਿਸਮਸ ਨੂੰ ਲੈ ਕੇ ਪੁਲਿਸ ਵੱਲੋਂ ਨਾਕੇ ਨੂੰ ਸਖਤ ਕੀਤਾ ਗਿਆ। ਕਿਸੇ ਦੀ ਵੀ ਸਿਫਾਰਿਸ਼ ਨਹੀਂ ਸੁਣੀ ਗਈ। ਉੱਥੇ ਹੀ ਨਵ ਨਿਉਕਤ SHO ਨੇ ਕਿਹਾ ਕਿ ਜੋ ਵੀ ਗਲਤ ਹੋਏਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤਾਂ ਤੁਸੀਂ ਵੀ ਦੇਖੋ ਪੁਲਿਸ ਕਿਸ ਤਰੀਕੇ ਦੇ ਨਾਲ ਧੜਾ ਧੜ ਕੱਟ ਰਹੀ ਹੈ ਚਲਾਨ।
ਫੋਟੋ ਕਰੇ ਲਾਓ ਪਾਸੇ ਆਓ।
ਪੀਬੀ ਜ਼ੀਰੋ ਦੋ ਹੈ
D W D W
D D
ਭਾਈ, ਮੈਂ ਕਾਗਜ਼ ਮੰਗਾ ਰਿਹਾ।
ਮੰਗਾ ਲਾ, ਤੈਨੂੰ ਕਿਹਾ।
ਸਰ, ਤੁਸੀਂ ਕਾਗਜ਼ ਕਿਉਂ ਭਰੀ ਜਾਂਦੇ ਪਏ ਹੋ? ਆਪਾਂ ਕਿਹਦਾ ਚਲਾਨ ਕਾਹਦਾ ਕਰਨ ਦੇ? ਤੁਸੀਂ ਮੈਨੂੰ ਇੱਕ ਦੱਸ ਦਿਓ ਪਲੀਜ਼। ਮੈਂ ਤੁਸੀਂ ਚਲਾਨ ਕਰਨਾ।
ਮੇਰੀ ਗੱਲ D W
ਮੈਂ ਸਰ ਬਹਿਸ ਨਹੀਂ ਕਰਨਾ, ਮੇਰੀ ਸੁਣੋ ਇੱਕ ਵਾਰੀ।
ਡਾਕੂਮੈਂਟ ਅੱਗੇ ਨਿਕਾਲਾ D W. ਮੇਰੀ ਗੱਲ ਸੁਣ
ਯਾਰ।
ਪਹਿਲਾਂ ਇਹਦਾ ਕਰ।
ਕਰਦਾ ਆ ਫਿਰ ਆ ਸਰ, ਕਰਦਾ ਕੰਮ, ਬੌਂਡ ਕਰਦਾ ਜੀ, ਚਲਾਨ ਨਹੀਂ, ਬੌਂਡ ਕਰਦਾ। ਉਹ ਨਾ ਕੀ ਤੇਰਾ, ਉਹ ਨਾ ਕੀ ਤੇਰਾ?
ਹਲੋ, ਹਾਂਜੀ।
ਸਰ, ਮੈਂ ਤੁਹਾਨੂੰ ਮਨਾ ਕੀਤਾ, ਮੈਂ ਕਾਗਜ਼ ਮੰਗਾ ਰਿਹਾ ਜਦੋਂ ਤੁਸੀਂ ਕਾਹਦਾ ਚਲਾਨ ਕਰਨ ਦੇ, ਮੇਰਾ ਦੱਸੋ।
ਕੋਈ ਗੱਲ ਨਹੀਂ ਜੀ, ਬਸ ਦੇਖ ਰਹੇ ਹਾਂ।
ਚਲੋ, ਕਿੰਨੇ ਕਿਹਾ ਇੰਸ਼ੋਰੈਂਸ? ਸਰ, ਕਾਗਜ਼ ਸਾਰੇ ਪੂਰੇ ਜੀ।
ਕੋਈ ਗੱਲ ਨਹੀਂ।
ਸਰ, ਮੰਗਾ ਰਿਹਾ ਮੈਂ, ਤੁਸੀਂ ਟਾਈਮ ਦੋਗੇ ਮੈਨੂੰ? ਟਾਈਮ ਦੋਗੇ? ਚਲਾਨ ਤੁਸੀਂ ਕਾਹਦਾ ਭਰਨ ਦੇ? ਟਾਈਮ ਦੋਗੇ ਕਾਗਜ਼ ਮੰਗਾਉਣ ਦਾ? ਕਿਉਂ ਨਹੀਂ ਹੁੰਦਾ ਸਰ? ਸਭ ਹੁੰਦਾ। ਤੁਹਾਨੂੰ ਮੈਂ ਪ੍ਰਿੰਟ ਪ੍ਰੈਜ਼ੈਂਟ ਕਰ ਦਿੰਦਾ ਡਾਕੂਮੈਂਟ ਟਾਈਮ ਦੇ ਵਿੱਚ ਵਿੱਚ।
ਕੋਰਟ ਚ ਨਹੀਂ ਸੱਦ ਲਈ। ਹੈਲੋ, ਕੋਰਟ ਚ ਸੱਦ ਲਈ ਮੈਨੂੰ, ਵਕੀਲ ਕਰ ਲਈ। ਇੱਕ ਮਿੰਟ, ਕੈਮਰਾ ਕੈਮਰਾ ਚਲਾਈ।
ਚਲਾਨ ਕਾਹਦਾ ਕਰਨਾ?
ਹਾਂਜੀ, Without document, motor vehicle act ਦੋ ਸੌ ਸੱਤ, ਮੋਟਰ ਵਹੀਕਲ ਐਕਟ ਦੋ ਸੌ ਸੱਤ।
licence ਦਾ ਕਰਨਾ ਸਰ, ਫੋਨ ਕਰਦਾ ਤੁਸੀਂ।
ਹਾਂਜੀ।
ਹੁਣ ਮੈਂ ਤੁਸੀਂ ਕਿਹਾ ਚਲਾਨ ਕਰਨਾ, ਤੁਸੀਂ ਕਰ ਦੋ।
ਮੈਂ ਕਿਹਾ ਮੈਂ ਬਾਉਂਡ ਕੀਤਾ ਮੋਟਰ ਵਹੀਕਲ ਐਕਟ ਦੋ ਸੌ ਸੱਤ, ਵਕੀਲ ਕੋਈ ਵਾਕਫ ਹੈਗਾ
ਲਾਇਸੈਂਸ ਦਾ ਕਰਨਾ। ਕਾਗਜ਼ ਹੈਗੇ ਮੇਰੇ ਕੋਲ ਸਾਰੇ, ਮੈਂ ਹੁਣੇ ਡਾਕੂਮੈਂਟ ਪ੍ਰੈਜ਼ੈਂਟ ਕਰਦਾ।
ਦੇ ਦੇ ਮੈਨੂੰ, ਛੱਡ ਦਾਂਗਾ। ਆਰਸੀ ਲੈ ਲੈ ਆ, ਨਾਮ ਦੱਸਣਾ ਕਿ ਨਹੀਂ?
ਮੈਂ ਲਿਆਉਣਾ ਕਰੋ।
ਕਦੀ ਮੈਂ ਕਿਹਾ ਮੈਂ ਬਹੁਤ ਵਕੀਲ ਵਾਕਫ ਹੈਗਾ, ਉਹਨੂੰ ਪੁੱਛ ਲੈ ਮੋਟਰ ਵਹੀਕਲ ਐਕਟ ਕੀ।
ਹਾਂਜੀ ਸਰ, ਕਿਹੜੇ ਥਾਣੇ ਵੱਲੋਂ ਤੁਹਾਡਾ ਅੱਜ ਨਾਕਾ ਲਗਾਇਆ ਗਿਆ ਸਰ?
ਇਹ ਸਦਰ ਥਾਣਾ ਜਾਂ ਮੋਹਕਮਪੁਰ ਥਾਣੇ ਵੱਲੋਂ ਲਾਇਆ ਗਿਆ ਤੇ ਜਿਹੜੀ ਚੈਕਿੰਗ ਕਰ ਰਹੀ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਿਸਮਸ ਤੇ ਨਵੇਂ ਸਾਲ ਦਾ ਆ ਰਿਹਾ ਤਿਉਹਾਰ, ਤੇ ਜਿਹੜਾ ਵਿਦਆਊਟ ਨੰਬਰ ਮੋਟਰਸਾਈਕਲ ਨੇ ਜਾਂ ਜਿਨ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਆ, ਉਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ ਪ੍ਰੋਪਰ, ਕੇਸ ਤੋਂ ਕੋਈ ਗਲਤ ਚੀਜ਼ ਨਾ ਹੋਵੇ ਜਾਂ ਕੋਈ ਜਿਹਨਾਂ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਹ ਕਰਕੇ ਜਿਹੜੀ ਆ ਅ, ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਨੇ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਕਿੰਨੇ ਕੁ ਵਹੀਕਲ ਜਿਹੜੇ ਨੇ ਰਾਉਂਡ ਅਪ ਕੀਤੇ ਗਏ ਨੇ ਇਸ ਦੇ ਵਿੱਚ, ਜਿਨ੍ਹਾਂ ਦੇ ਕਾਗਜ਼ ਨਹੀਂ ਹੈਗੇ ਜਾਂ ਫਿਰ ਅ, ਜਿਹੜੇ
ਜਿਹੜੇ ਤਿੰਨ ਤਿੰਨ ਵਹੀਕਲ ਸਾਡੇ ਵੱਲੋਂ ਚੈੱਕ ਕੀਤੇ ਗਏ, ਜਿਨ੍ਹਾਂ ਦੇ ਡਾਕੂਮੈਂਟ ਨਹੀਂ ਮਿਲੇ, ਤਿੰਨੇ ਅਸੀਂ ਜਿਹੜੇ ਬੰਦ ਕੀਤੇ, ਬੌਂਡ ਕੀਤੇ ਆ।
ਜੀ, ਇਸ ਤੋਂ ਇਲਾਵਾ ਸਰ, ਤਲਾਸ਼ੀ ਵੀ ਲਿੱਤੀ ਜਾ ਰਹੀ ਹੈ, ਮੈਨਸ ਦੀ ਜਿਹੜੀ ਤਲਾਸ਼ੀ ਉਹ ਲਿੱਤੀ ਜਾ ਰਹੀ ਹੈ।
ਹਾਂਜੀ। ਹਾਂਜੀ, ਉਹ
ਕੀ ਲੱਗਦਾ ਕਿ ਸਰ, ਅ, ਆਉਣ ਵਾਲੇ ਇੱਕ- ਇੱਕ ਜਿਹੜੀ ਇੱਕ ਤਾਰੀਖ ਆ ਰਹੀ ਹੈ, ਉਸ ਨੂੰ ਲੈ ਕੇ ਕਿੰਨੀ ਕੁ ਸੁਰੱਖਿਆ ਅਭਿਆਨ ਜਿਹੜਾ ਉਹ ਚਲਾਇਆ ਜਾ ਰਿਹਾ ਪੁਲਿਸ ਵੱਲੋਂ?
ਵੀ ਨਵੇਂ ਸਾਲ ਦਾ ਕਰਕੇ ਜੀ ਤਿਉਹਾਰ ਆ ਰਹੇ ਤੇ ਇਸ ਤਰ੍ਹਾਂ ਕ੍ਰਿਸਮਸ ਵੀ ਆ ਰਹੀ ਹੈ, ਜਿਸ ਕਰਕੇ ਜਿਹੜੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਵਹੀਕਲਾਂ ਦੀ, ਵੀ ਜਿਹੜੇ ਵੀ ਆਮ ਲੋਕ, ਜਿਹੜੀ ਪਬਲਿਕ ਆ, ਜਿਹੜੇ ਤਿਉਹਾਰ ਜਿਹੜੇ ਵਧੀਆ ਢੰਗ ਨਾਲ ਮਨਾ ਸਕਣ।
ਸਰ, ਅੱਜ ਪਹਿਲਾ ਦਿਨ ਤੁਹਾਡਾ ਅੱਜ ਏਰੀਏ ਦੇ ਵਿੱਚ ਹੈਗਾ, ਗੁਰੂ ਨਗਰੀ ਵਿੱਚ, ਕੀ ਕਹਿਣਾ ਚਾਹੋਗੇ? ਕਿੱਦਾਂ ਦਿਹਾਤੀ 'ਚ ਤੁਹਾਡਾ ਦਬਕਾ ਰਹਿੰਦਾ ਸੀ, ਉਦਾਂ ਹੀ ਸੇਮ ਹੈ ਕੰਮ ਰਹੇਗਾ ਤੇ ਕੁਝ ਫਰਕ ਰਹੇਗਾ ਤੁਹਾਡੇ?
ਨਹੀਂ, ਦੇਖੋ, ਜਿੱਥੇ ਲੋੜ ਆ ਪੁਲਿਸ ਨੂੰ, ਉੱਥੇ ਪੁਲਿਸ ਨੂੰ ਸਖਤੀ ਕਰਨੀ ਪੈਂਦੀ ਹੈ ਜੀ। ਜੇ ਸਖਤੀ ਕਰਾਂਗੇ ਤੇ ਮਾੜੇ ਅਨਸਰ ਜਿਹੜੇ ਆ, ਉਹ ਜਿਹੜੇ ਆ ਜਿਹੜੇ ਆ ਗਲਤ ਕੰਮ ਨਹੀਂ ਕਰਨਗੇ।
ਤੁਸੀਂ ਸਰ ਪਹਿਲੇ ਵੀ ਗੁਰੂ ਨਗਰੀ 'ਚ ਕੰਮ ਕੀਤਾ ਵਾ, ਇਹ ਕੁਛ ਇਲਾਕੇ ਵਿੱਚ ਨਸ਼ਾ ਵਾ, ਕਿੱਦਾਂ ਹੋਰ ਨਸ਼ੇ ਲੋਕ ਵਾਲੇ ਲੋਕ ਰਹਿੰਦੇ ਨੇ ਅੰਦਰ, ਉਹਨਾਂ ਬਾਰੇ ਕੀ ਅੱਜ ਮੈਸੇਜ ਦੇਣਾ ਚਾਹੋਗੇ?
ਜੇ ਨਸ਼ੇ ਵਾਲਿਆਂ ਦੇ ਖਿਲਾਫ ਮੈਂ ਇਹੀ ਨਸ਼ੇ ਕਹਿਣਾ ਚਾਹੂੰਗਾ ਵੀ ਜੇ ਕੋਈ ਗਲਤ ਕੰਮ ਕਰਦਾ ਨਾ ਕਰੇ, ਤੇ ਜਿਹੜਾ ਵੀ ਕੋਈ ਵੀ ਇਦਾਂ ਦਾ ਸਾਹਮਣੇ ਆਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤੇ ਜੀ ਇਸ ਤੋਂ ਇਲਾਵਾ ਜਿਹੜੇ ਕੋਈ ਨਸ਼ਾ ਪੀਣ ਵਾਲੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਨਸ਼ਾ ਛਡਾਈਏ ਕਿਸੇ ਤਰੀਕੇ, ਉਹਨਾਂ ਨੂੰ ਚੰਗੇ ਬੰਨੇ ਲਾਈਏ।